ਸਾਰੇ ਪੈਸੇ ਵੀ ਸਿੱਧੇ ਆ ਗਏ ਉਹਨੂੰ ਆਪਣੇ ਗੱਲੇ ਨੂੰ ਆ।
ਲੁਟੇਰਿਆਂ ਨੇ ਬਜ਼ੁਰਗ ਮਹਿਲਾ ਤੇ ਤਾਣੇ ਪਿਸਤੌਲ। ਦੁਕਾਨ 'ਚ ਬੈਠੀ ਬਜ਼ੁਰਗ ਮਹਿਲਾ ਤੋਂ ਕਥਿਤ 6 ਲੱਖ ਲੁੱਟ ਹੋਏ ਫਰਾਰ। ਸੀਸੀਟੀਵੀ 'ਚ ਕੈਦ ਹੋਈ ਪੂਰੀ ਵਾਰਦਾਤ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਹਥਿਆਰਾਂ ਨਾਲ ਲੈਸ ਦੋ ਬਦਮਾਸ਼ ਦੁਕਾਨ 'ਚ ਦਾਖਲ ਹੁੰਦੇ ਨੇ। ਆਉਂਦਿਆਂ ਸਾਰ ਹੀ ਗੱਲੇ ਕੋਲ ਬੈਠੀ ਬਜ਼ੁਰਗ ਮਹਿਲਾ ਤੇ ਪਿਸਤੌਲ ਤਾਣ ਦਿੰਦੇ ਨੇ। ਇਹ ਬਦਮਾਸ਼ ਬਜ਼ੁਰਗ ਮਹਿਲਾ ਨੂੰ ਡਰਾਉਣ ਧਮਕਾਉਣ ਤੋਂ ਬਾਅਦ ਸਿੱਧਾ ਉਸਦੇ ਗੱਲੇ ਨੂੰ ਪੈ ਜਾਂਦੇ ਨੇ। ਡਰੀ ਹੋਈ ਬਜ਼ੁਰਗ ਮਹਿਲਾ ਬਦਮਾਸ਼ਾਂ ਅੱਗੇ ਹੱਥ ਬੰਨ੍ਹ ਲੈਂਦੀ ਹੈ ਤੇ ਇਹ ਬੇਖੌਫ ਬਦਮਾਸ਼ ਮਹਿਲਾ ਦੇ ਗੱਲੇ ਚੋਂ ਪੈਸੇ ਕੱਢ ਆਪਣੀਆਂ ਜੇਬਾਂ ਭਰਨ ਲੱਗ ਜਾਂਦੇ ਨੇ ਤੇ ਚੰਦ ਮਿੰਟਾਂ ਸਕਿੰਟਾਂ 'ਚ ਇਹ ਬਦਮਾਸ਼ ਬਜ਼ੁਰਗ ਮਹਿਲਾ ਤੋਂ ਕਥਿਤ 6 ਲੱਖ ਰੁਪਏ ਲੁੱਟ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਲੁੱਟ ਦੀਆਂ ਇਹ ਰੌਂਗਟੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਤਰਨਤਾਰਨ ਦੇ ਖਡੂਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਹਨਾਂ ਬਦਮਾਸ਼ਾਂ ਵੱਲੋਂ ਦੁੱਧ ਦੀ ਡੈਰੀ ਦਾ ਕੰਮ ਕਰਦੇ ਨੌਜਵਾਨ ਦੀ ਮਾਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪੀੜਤ ਨੌਜਵਾਨ ਵੱਲੋਂ 6 ਲੱਖ ਰੁਪਏ ਦੁੱਧ ਵੇਚਣ ਵਾਲਿਆਂ ਨੂੰ ਦੇਣ ਲਈ ਦੁਕਾਨ 'ਚ ਰੱਖੇ ਗਏ ਸਨ ਤੇ ਖੁਦ ਨੌਜਵਾਨ ਦੁੱਧ ਇਕੱਠਾ ਕਰਨ ਲਈ ਬਾਹਰ ਗਿਆ ਹੋਇਆ ਸੀ ਤੇ ਉਸ ਦੇ ਜਾਣ ਤੋਂ ਬਾਅਦ ਹੀ ਇਹਨਾਂ ਬਦਮਾਸ਼ਾਂ ਵੱਲੋਂ ਉਸਦੀ ਦੁਕਾਨ ਤੇ ਆ ਧਾਵਾ ਬੋਲਿਆ ਗਿਆ। ਉਸ ਦੀ ਮਾਂ ਕੋਲੋਂ ਕਥਿਤ 6 ਲੱਖ ਰੁਪਏ ਲੁੱਟ ਮੌਕੇ ਤੋਂ ਫਰਾਰ ਹੋ ਗਏ। ਲੁੱਟ ਦੀਆਂ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਾਣਕਾਰੀ ਮੁਤਾਬਕ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਬਾਕੀ ਹੀ ਸ਼ਰੇਆਮ ਲੁੱਟ ਦੀਆਂ ਇਹ ਤਸਵੀਰਾਂ ਹੋਸ਼ ਉਡਾ ਦੇਣ ਵਾਲੀਆਂ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਹਨਾਂ ਲੁਟੇਰਿਆਂ ਨੂੰ ਕਾਬੂ ਕਰਦੀ ਹੈ, ਜਾਂਚ ਤੋਂ ਬਾਅਦ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani TV.